ਓਏ।
ਹਾਂ।
ਉਹ ਇਹਨਾਂ ਦਾ ਸੂਰ ਨਾ ਭੜਕਾ ਦਈਏ ਆਪਾਂ।
ਭੜਕਾ ਦਿੰਦੇ ਆ।
ਦੋ ਤਿੰਨ ਸੌ ਬਣ ਜੂ, ਉਹ ਕੰਮ ਲਾਉਂਦਾ।
ਉਹ ਆਉਂਦਾ ਕਮਲਾ, ਉਹ ਚੱਲ ਇਹਨੂੰ।
ਹਾਂ।
ਕਿੱਧਰ ਤੁਰਿਆ ਫਿਰਦਾ ਕਮਲੇ ਮੋਟਰਸਾਈਕਲ ਲਈ?
ਮੋਟਰ ਹੈਗਾ ਬਾਈ, ਹੁਣੀ ਲਿਆਇਆ ਘਰੋਂ, ਤੇਲ ਪਵਾ ਦੇ, ਤੇਲ ਮੁੱਤਿਆ ਪਿਆ ਸੀਗਾ ਪੰਪਾਂ ਤੇ ਵੀ।
ਕਿੰਨੇ ਪਵਾਇਆ ਤੇਲ?
ਤਿੰਨ ਸੌ ਦਾ ਪਵਾਇਆ।
ਤੈਨੂੰ ਪੱਚੀ ਹਜ਼ਾਰ ਕੋ ਦਵਾਈ ਆ ਦਸ ਹਜ਼ਾਰ
ਅਸ਼ਕੀ
ਉਹ ਹੱਥ ਕੀ ਹੈ ਕਿ ਪੱਗ ਆ ਓਏ?
ਅਸ਼ਕੀ ਕੁੱਤਾ।
ਅੱਛ ਕੀ ਅੱਛ ਕੀ ਅੱਛ ਕੀ ਆ।
ਅਸ਼ਕੀ ਹੈ। ਪੱਚੀ ਹਜ਼ਾਰ ਰੁਪਇਆ ਮੰਗਦੇ ਇਹਦਾ।
ਪੱਚੀ ਹਜ਼ਾਰ ਦੀ ਆ।
ਮੈਂ ਤਾਂ ਤਾਂ ਬਾਈ ਤਿੰਨ ਸੌ ਰੁਪਈਆ ਲਾ ਲਾ।
ਤਿੰਨ ਸੌ ਫਿਰ ਐਂ ਚੱਲਦੇ ਨਾਲ ਲਿਹਾਜ਼ ਆ ਤਾਂ ਤਿੰਨ ਸੌ ਦੇ ਦਿੰਦੇ ਆ।
ਤਿੰਨ ਸੌ ਦਾ ਦੇ ਦੋਂਦੇ?
ਦੇ ਦਾਂਗੇ, ਦੇ ਦਾਂਗੇ।
ਤਿੰਨ ਤਿੰਨ ਸੌ ਆ ਬਾਈ।
ਹਾਂ ਜੀ ਲਾਂਗੇ।
ਆ ਮੈਂ ਤੈਨੂੰ ਅੱਖ ਕੀ ਵੀ ਸਿਰੇ ਨਾਲ ਦਿੰਦੇ ਆ।
ਲਾ ਬਾਈ।
ਅੱਛ ਕੀ ਲੋਕ ਖ- ਦੇਖਣਗੇ
ਚਲੋ, ਤਿੰਨ
ਬਾਈ।
ਐ ਖੜ ਕਰਕੇ।
ਸੌ ਬਣ ਗਿਆ ਓਏ।
ਉਹ ਹੋਣਾ ਓਏ ਤੂੰ ਦਿਨੇ ਦਾ ਬਾਈ ਲੈ ਦਾ।
ਆ ਲੈ ਜਾ ਲੈ ਜਾ
ਲੈ ਜਾ, ਲੈ ਜਾ।
ਤੰਦਾ ਬਾਈ।
ਆ ਲੈ ਜਾ ਲੈ ਜਾ ਜਾ ਜਾ।
ਆ ਜਾ। ਤੋਏ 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 ਕੂਰ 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 ਕੂਰ।
ਟਾਈਮ ਨਾਲ। ਗੋਦੀ ਚੱਕ ਕੇ ਲੈ ਜਾ, ਗੋਦੀ ਚੱਕ ਕੇ ਲੈ ਇਹਨੂੰ।
ਗੋਦੀ ਤੁਰਦਾ ਬਾਈ, ਤੁਰਦਾ ਤੇ ਨਹੀਂ।
ਗੋਦੀ ਲਾ ਕੇ ਆਏ ਗੋਦੀ ਚੱਕ ਕੇ। ਓਏ ਬਚਾਗਾ।
ਇਹ ਤੁਰਦਾ ਨੀਗਾ।
ਹਾਂ ਬਾਈ, ਬਾਈ ਭੌਂਕਦਾ ਤਾਂ ਹੈ ਨੀ, ਇਹ ਤਾਂ ਹੋਈ ਚੀਤਾ ਮਾਰਦਾ।
ਓਏ ਆਈ ਆ ਬਚਾ ਕਰਕੇ ਆ।
ਬਾਈ ਭੌਂਕਦਾ ਤਾਂ ਹੈ ਨੀ ਇਹ।
ਤੂੰ ਲੈ ਜਾ।
ਆ ਭਗਦਾ ਨਹੀਂ ਚੋਦੀ ਤੱਕ ਲੈ ਜਾ ਗੋਦੀ ਚੱਕ ਕੇ।
ਦੋਦੀ ਤਾਂ ਤੇ ਲੈਦਾ ਬਾਈ, ਦੰਦੀ ਤਾਂ ਨਹੀਂ ਵਾਧਾ।
ਹਾਂ, ਨਹੀਂ ਬਾਬਾ, ਨਹੀਂ ਬਾਬਾ।
ਨਹੀਂ ਬਾ- ਬਾਈ ਬਾਈ ਬਾਤ ਵਾਧਾ ਬਾਈ। ਬਾਈ ਮੈਂ ਤਾਂ ਹੀ ਲੈ ਤੇ ਦਊਂ।
ਆਹ ਆਹ ਲੱਤਾਂ ਫੜ ਕੇ ਲੈ ਜਾ।
ਬਾਈ ਸਾਡੇ, ਬਾਈ ਸਾਡੇ ਯਾਰ।
ਲੈ ਜਾ ਲੈ ਜਾ ਲੈ ਜਾ ਲੈ ਜਾ ਜਾ।
ਬਾਈ ਸਾਡੇ ਬਾਈ ਦੰਦਾ ਬਾਈ। ਓਏ ਬਾ ਓਏ ਖਾਊ ਆ ਤੀ ਤੀ ਖਾਂਦਾ ਇਹ।
ਬਾ ਆਪੀ ਪਾਜੀ, ਕਿਹੜਾ ਕੁਛ ਹੈਗਾ, ਪਾਦੀ ਕਰੋ।
ਤੰਦਾ ਬਾਪੂ। ਦਾ
ਓਏ ਕੰਜਰ ਦਾ ਪੁੱਤਾ, ਆ ਕੀ ਲਿਆਉਣਾ ਓਏ?
ਬਾਪੂ ਤੁੱਤਾ ਲਿਆਂਦਾ ਓਏ।
ਉਹ ਤੇਰੀ ਭੈਣ ਨੂੰ ਤੇਰੀ ਨੂੰ।
ਉਹ ਮੈਨੂੰ ਬਾਪੂ ਸਸਤੇ ਭਾਅ ਤੇ ਮਿਲ ਗਿਆ ਥਲੇ ਤੇ ਨਾਲਾ।
ਉਹ ਕੁੜੀ ਦੀ ਲਨੇ ਦੇ ਇਹਦਾ ਸੂਰ ਆ ਭੈਣ, ਤੈਨੂੰ ਕਿਹੜੇ ਕੰਜਰ ਨੇ ਦਿੱਤਾ ਟੁੱਟਾ? ਉਹ ਕੁੜੀ ਦੇ ਲੰਨ ਦੇ ਕਮਲੇ ਲਾਣੇ ਆ।
ਬਾਪੂ ਤੁੱਤਾ ਦੇ ਦੇਣਾ ਇਹਨੂੰ, ਨਮਾਉਣਾ ਇਹਨੂੰ ਨਹਾਉਣਾ ਬਹਿ ਜਾ।
ਇਹਦੇ ਉਹ ਸਾਲੇ ਕੁੱਤੇ ਦਾ ਕੁੱਤਾ ਨਹੀਂ, ਇਹਦਾ ਸੂਰ ਆ, ਤੈਨੂੰ ਦਿੱਤਾ ਕਿ ਨਹੀਂ ਇਹ?
ਤੋਏ ਤੋਏ। ਓਏ ਬਾਪੂ ਮੈਂ ਲਿਆਇਆ ਤਿੰਨ ਸੌ ਦਾ।
ਉਹ ਭੈਣ ਦੇਣੀ ਦਾ ਪੁੱਤ, ਇਹ ਤਾਂ ਉੱਥੋਂ ਗੁਰਪ੍ਰੀਤ ਕੇ ਬਾਗਲ ਜਦੋਂ ਤੈਨੂੰ ਫੜਾਤਾ ਲਗਾੜਿਆਂ ਨੇ, ਉੱਥੇ ਫਿਰਦੇ ਜਿਹੜੇ ਦਾਰੂ ਪੀਣੇ।
ਉਹ ਤੈਨੂੰ ਕੀ ਪਤਾ ਇਹਦੇ ਵਾਲੇ ਦਾ, ਤੂੰ ਮੈਨੂੰ ਹੀ ਕਹੀ ਆ ਨਾ ਤੁੱਤਾ ਮੋੜ ਦੇ ਤੁੱਤਾ।
ਉਹ ਜਾ ਜਾ ਮੋੜ ਕੇ ਕੁੜੀ ਤੋਂ ਦੇ ਸੂਰ ਭੈਣ ਦੇਣੇ ਦਾ ਜਦ ਕਮਲਾ।
ਬਾਪੂ ਤਿੰਨ ਸੌ ਦਾ ਲਿਆਂਦਾ ਯਾਰ।
ਉਹ ਜਾ ਖੜਾ ਉਹਦਾ ਸਾਲਾ ਤਿੰਨ ਸੌ ਦਾ। ਉਹ ਸੂਰ ਵਾਲੇ ਮਗਰ ਉਹ ਤੂੰ ਵਗ ਜਾ ਮੋੜਾ, ਕੁੱਤੇ ਵਾਲੇ ਲਾਂਭਾ ਦੇਣਗੇ, ਸੂਰ ਵਾਲੇ ਸਾਲਾ ਕੁੱਤਾ ਥੋੜਾ ਹੀ ਆ ਇਹ।
ਉਹ ਮੈਂ ਰੱਖੂਗਾ। ਬਾਪੂ ਤੁੱਤਾ ਦਾ ਤੂੰ ਤੈਨੂੰ ਗੱਪ ਮਾਰਦਾ ਹੁੰਦਾ।
ਓਏ ਪਸ਼ੂਆਂ ਨਾਲ ਖੜਾ ਹੋ ਖੜਾ ਕੁੱਤਾ ਇਹ ਲਿਆਂਦਾ ਭੈਣ ਦੀ ਬੁੜੀ।
ਤੁੱਤਾ ਉਹ ਤੋ ਕੂਲ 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 ਤੋ ਤੋ।
ਉਹ ਸੂਰ ਆ ਕੁੜੀ ਚੋਦ ਦਾ ਪੁੱਤਾ, ਨਹੀਂ ਕੂਰ ਕੂਰ ਮੰਨਦਾ ਇਹ।
ਬਹਿਦਾ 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 ਬੁੱਢਾ ਬਾਪੂ ਭੌਂਕਦਾ ਨੀ ਇਹ।
ਇਹ ਪੰਤੂ ਕਿੱਥੇ ਦਾ ਸੂਰ ਹੈ ਤੇ ਕੁਰ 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 ਖੜਾ ਕੁੜੀ ਚੋਦ ਦਾ ਕਲੰਨ।
ਬਾਬਾ ਤੇ ਮੈਨੂੰ ਪ- ਪਾਗਲ ਬਣਾਤਾ ਉਹਨਾਂ ਨੇ।
ਓਏ ਤੇ ਪਾਗਲੀ ਬਣਾਉਂਦੇ ਨੇ ਤੇਰੇ ਅੱਗੇ ਕਮਲਿਆਂ ਨੂੰ ਖੜਾ ਹੋ ਜਾ। ਇਹ ਸੂਰ ਦਾ ਬੱਚਾ ਕੁੜੀ ਚੋਦ ਦਾ ਕਤੂਰਾ ਨਹੀਂ ਹੈਗਾ।
ਹੂੰ। ਮੈਨੂੰ ਤੁੱਤਾ ਲਿਆ ਦੇ ਦਾ ਮੈਂ ਮੋੜ ਲਿਆ।
ਆ ਲਿਆ ਦੂਜਾ ਇਹਨੂੰ ਮੁੜ ਕੇ ਪਰ ਖੜਾ ਹੋ।
ਇਹ ਤੀਦੇ ਘਰੇ ਫੜਾ ਕੇ ਆਵਾਂ ਕਿਹਨੂੰ?
ਉਹ ਉੱਥੇ ਉਹਨਾਂ ਲਗਾੜਿਆਂ ਨੂੰ ਫੜਾ, ਪੈਸੇ ਕਿੰਨੇ ਦੇ ਕੇ ਉਹਨਾਂ ਨੂੰ?
ਤਿੰਨ ਸੌ ਦਿੱਤਾ ਬਾਪੂ।
ਉਹ ਧੀ ਦੇ ਖਸਮ ਜਾਏ ਤਾਂ ਵੀਹ ਪੰਜਾਹ ਦਾ ਸੂਰ ਦਾ ਬੱਚਾ ਇਹਨੂੰ ਪਲਾ ਚੜਿਆ ਬੱਚਾ ਛੱਡ ਕੇ ਉੱਥੇ ਖੜਾ
ਮੈਂ ਗੋਲ ਬਾਪੂ ਫਿਰ ਤੋਲੀਓ ਗੁਲਪੀਤ ਕੇ ਬਾਗਲ ਤੇ ਥੱਦਿਆ ਵਾ ਤੇ ਦਾਲ ਦਾਲਾਂ ਤਾਂ ਨਹੀਂ ਦਿੰਦੇ ਉਹ।
ਛੱਡਿਆ ਛੱਡਿਆ ਖੜਾ ਹੋ। ਫਿਰ ਉਹ ਭੈਣ ਜਿਹੜੇ ਦਾ ਪੁੱਤਾ ਗਾਲਾਂ ਤਾਂ ਮੈਥੋਂ ਬਥੇਰੀਆਂ ਲੈ ਲਈਆਂ, ਤੂੰ ਜਾ ਛੱਡ ਕੇ ਆ ਇਹਨੂੰ।
ਹੂੰ। ਤੰ ਤੰਦਾ ਬਾਪੂ ਮੈਂ ਸੱਦ ਦੇ ਆਉਣਾ।
ਬੜੇ ਕੁੜੀ ਚੋਰ ਦੇ ਚਲਾਕ ਨੇ।
ਆ ਜਾ ਆ ਜਾ ਤੋਏ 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 ਤੋ ਕੂਲ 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 ਆ ਜਾ।
ਉਹ ਚੱਕ ਕੇ ਲੈ ਜਾ ਇਹਨੂੰ।
ਆਉਂਦਾ ਨੀ ਬਾਪੂ।
ਓਏ ਮਾਰੇਗਾ ਕੁੜੀ ਚੋਰ ਦਾ ਸੂਰੀ ਦਾ ਬੱਚਾ ਇਹ।
ਆਦਾ ਲੋਲ ਤੇ ਡਾਈਆਂ ਪਾਵੇ ਦੀ ਦਾਲਾਂ ਲੱਤ ਲੱਕ ਬੱਲੀਏ। ਦੁੰ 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 ਦੁੰ, ਆ ਜਾ ਆ ਜਾ ਆ ਜਾ। ਆ ਜਾ ਭੈਣ ਦਾ ਡਾਲਾ। ਹੂੰ, ਓਏ ਬਾਲ ਤਾਂ ਖੁੱਲਾ ਪਿਆ ਥੱਦ ਦਿੰਦੇ ਆ ਭੈਣ ਦੇ ਦਾਦਾ ਤੂੰ ਫਿਰਦਾ ਤਾਂ ਨੀ ਤੂੰ ਤੂੰ ਫਿਰਦਾ ਤਾਂ ਨੀ। ਓਏ ਤੋ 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 ਤਾਂ ਭਾਦਾ ਭਾਦਾ ਭੈਣ ਹਈ ਬਾਤ ਦਾ ਦਿੰਦੇ ਆ। ਹੁਣ ਭਾਦਾ ਭੈਣ ਦੇ ਦਾਲਾਂ ਨੇ ਦਾਲਾਂ ਪਵਾਤੀਆਂ ਤੇ ਹੋਲੀ ਕੁਛ ਫਲਾਤਾ ਦਾਲ ਨੀ ਆਉਣ ਘਰੇ ਬਾਪੂ ਕੋਲੇ।
ਇੱਕ ਤਾਂ ਕੁੜੀ ਚੋਰ ਦਾ ਕਮਲਾ ਸੀ, ਇੱਕ ਸਿਵਿਆਂ ਦੇ ਰਾਹ ਪੈ ਗਿਆ। ਇੱਕ ਊਂ ਸਿੱਧਰਾ, ਇੱਕ ਕੁੜੀ ਚੋਰ ਦਾ ਨੇ ਸੂਰ ਫੜਾਤਾ ਜੱਦੇ ਇਹੋ ਜੀ ਚੌੜ ਦੇ। ਉਹ ਦੋ ਤਿੰਨ ਸੀ, ਇੱਕ ਤਾਂ ਉਹ ਲੰਬੜਦਾਰਾਂ ਦਾ ਜਵਾਕ ਜਿਹਾ ਸੀ, ਇੱਕੋ ਮੁੰਡਾ ਕੁੱਤੀ ਵਾਲਾ ਜਿਹੜਾ ਆਹ ਇਹ ਰੋਜ਼ੇ ਸਮਾਰਦਾ। ਕੁੜੀ ਚੋਦ ਨੂੰ ਸੂਰ ਦੇ ਸੰਗਲੀ ਫੜਾਏ, ਤਿੰਨ ਸੌ ਦੇ ਤਾਂ ਕੁੜੀ ਚੋਦ ਨੇ ਬੋਤਲ ਲਿਆਂਦੀ ਹੋਊ ਉਹਨਾਂ ਨੇ। ਇਹੋ ਜਿਹਾ ਸਾਡੇ ਜਵਾਕ ਨੂੰ ਸਿਖਾਇਆ ਉਹਨਾਂ ਨੇ। ਹੁਣ ਪਤਾ ਨਹੀਂ ਦਫਾ ਹੋਇਆ ਕਿੱਧਰ ਕਮਲਾ ਕੁੜੀ ਚੋਦ ਦਾ।
ਓ ਡੋਲੀ ਮਾਲੋ ਇਹੋ ਦੇ ਬਨੌਤੀ ਦਾਲ ਦੇ ਇੱਕੋ ਪਿੰਡ ਖੇਦੇ ਬਾਪੂ ਤੁੱਤਾ ਦਾ ਮੋਲਿਆਂ ਦਾ ਓਏ।
ਉਹ ਪੈਸੇ ਲਿਆਇਆ ਉਹ ਜੱਕਾ।
ਪੈਸੇ ਦਾ ਬਾਪੂ ਥਾਏ ਨੀ ਦੇ।
ਉਹ ਕੁੜੀ ਦੇ ਖਸਮ ਦਾ ਇੱਕ ਕਮਲੀ ਕਿਸੇ ਵੇ ਦੇ ਰਾਹ ਪੈ ਗਈ, ਤੇ ਨਾ ਤਾਂ ਉਹ ਗੱਲ ਬਣ ਗਈ। ਕੁੜੀ ਚੋਦ ਨੇ ਕੁੱਤਿਆਂ ਦੇ ਸੂਰ ਦੇ ਤਾਂ ਬੜੀਆਂ ਝੇਡਾਂ ਕਰਦੇ ਆ ਕਮਲਿਆਂ ਨੂੰ ਲੋਕ। ਉਹ ਜਾ ਕੰਜਰ ਦਾ ਪੁੱਤਾ ਸਾਗ ਹੀ ਲੈ ਅੱਜ ਠੰਡੀ ਧਰ ਲਾਂਗੇ।
ਉਹ ਥਾ ਉਹ ਜਿਹੜਾ ਮੈਨੂੰ ਉਹਦੇ ਤੋਲ ਕੇ ਲਿਆਏ ਸੀ ਆਪਾਂ ਤਾਂ ਉਹ ਦਾ ਤਿੰਨਾਂ ਤੋਂ
ਹਾਂ ਹਾਂ ਜਾ ਉਹ ਜਾ ਲਿਆ ਭਾਜਾ। ਹੂੰ ਉਹ ਲੈ ਆਈ ਆਪਣੇ ਤਿੰਨ ਜਣਾਂ ਜੋਗਰਾ, ਹੋਰ ਹੁਣ ਕੀ ਸਾਲਾ ਪੰਡ ਲਿਆਉਣੀ ਹੈ ਤੂੰ।
ਦੁੱਧ ਲਾ ਲਾਉਣਾ ਫਿਰ ਤਲ ਦਾਨਾ।
ਵਗ ਜਾ।
ਮੈਂ ਆਪਾਂ ਚੱਲੀਏ ਦੋਨੇ।
ਉਹ ਦੋਨੇ ਪਾਲਾ, ਮੈਂ ਤਾਂ ਕੀ ਕਰੂੰਗਾ, ਗੋਡਾ ਵਾਲਾ ਦੁਖਦਾ ਮੇਰਾ, ਤੂੰ ਦਫਾ ਹੋ ਜਾ, ਤੋੜ ਲਿਆ ਰੁੱਗ।
ਦੁੱਧ ਤੋਲ ਕੇ ਲਿਆਉਣਾ ਚੱਲ ਪਹਿਲ।
ਉਹ ਮੁੰਡੇ ਜੇ ਉਹ ਮੁੰਡੇ ਜੇ ਕਿਹਦੇ ਸੋਚ ਆਏ ਓਏ?
ਉਹ ਬਾਪੂ ਇੱਕ ਤਾਂ ਨੰਬਰਦਾਰਾਂ ਦਾ ਸੀਗਾ, ਇੱਕ ਉਹਦੇ ਨਾਲ ਨੀ ਫਿਰਦਾ ਅਮਲੀ ਦਾ ਉਹ ਸੀਗਾ।
ਦੂਜਾ ਹੂੰ ਅੱਛਾ,
ਉਹ ਦੋਨਾਂ ਨੇ ਫਲਾਇਆ ਸੀ ਤੁੱਤਾ ਮੈਨੂੰ।
ਉਹ ਕੋਈ ਚੋਦ ਗੁਰਪ੍ਰੀਤ ਕਲਾਂਬਾ ਲੈ ਕੇ ਆਉਣਗੇ ਸੂਰ ਵੀ ਉਹਨਾਂ ਦੇ ਉਹਨਾਂ ਦੇ ਬਾੜੇ ਜਿਹੇ ਚ ਫਿਰਦੇ ਤੁਸੀਂ ਉੱਥੇ।
ਤਾਂ ਉਹ ਤਾਂ ਬਾਪੂ ਮੈਂ ਤੋਲੀਓ ਥੱਦਿਆਂ ਦਾ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ।
ਬੜੀ ਚਲਾਕੀ ਕਰੀ, ਤਿੰਨ ਚਾਰ ਸੌ ਰੁਪਏ ਨੂੰ ਢੂਹੀ ਲਵਾ ਲਈ ਨਾ ਤੂੰ ਚੋਰੀ ਕਰ ਲਿਆ ਹੈ ਨਾ।
ਤਾਂ ਮੈਂ ਤਾਂ ਤੁੱਤਾ ਲੈਣਾ ਸੀ ਥਾ।
ਆ ਲੈਣਾ ਤੁੱਤਾ ਇਹਨੇ ਭੈਣ ਦੀ ਫੁੱਦੀ ਮਿਰਗ ਮਾਰਨ ਜਾਣਾ ਇਹਨੇ, ਜਾ ਸਾਗ ਤੋੜ ਲਿਆ ਸਾਲਾ ਸ਼ਿਕਾਰ ਦਾ।
ਮਾਰ ਤਾਂ ਲਾਇਆ।
ਦੁੱਧ
ਹੁਣ ਕਮਲੇ ਦਾ ਘਰੇ ਵੀ ਪਤਾ ਲੱਗਿਆ ਹੋਊਗਾ, ਉਹ ਵੀ ਛੱਡ ਵੀ ਆਏ ਹੋਣਗੇ, ਤੇ ਹੁਣ ਰੁਪਈਏ ਵੀ ਭਾਲੂ ਉਹ ਕਮਲਾ ਜਿਹਾ।
ਉਹ ਨਾ ਜਿਆਦੀ
ਉਹ ਆ ਗਿਆ।
ਠਾ ਠਾ ਦੁਕ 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 ਠਾ ਠਾ ਠਾ
ਉਹ ਦੇਖ ਕਮਲਾ, ਇਹਨੂੰ ਆਪਾਂ
ਕਿਆ ਕਿੱਧਰ ਤੁਰਿਆ ਫਿਰਦਾ?
ਦੁਕ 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 ਬੜਾ ਪਲਾਕਾ ਪਾਉਣਾ।
ਓਏ ਬੈਠ ਖੜਾ, ਬੈਠ ਬੈਠ ਤੇ
ਠਾ ਠਾ ਜਦਾਂ ਲਾ ਤੇ ਰੱਖ ਲਾ ਦੇਣਾ।
ਟੈਂਟ ਲਾ ਖੜਾ ਦੇ ਇੱਥੇ ਬਹਿ ਆ।
ਸੁੱਤਾ ਲਾ ਦੇ।
ਉਹ ਉੱਤੇ ਦਾ ਉੱਤੇ ਨਾ ਰਹੀ ਸਾਡੇ ਉੱਤੇ ਨਾ ਰਹੀ।
ਹਾਂ, ਤੇਰਾ ਲੱਗਦੀ
ਓਏ ਮੇਰੀ ਗੱਲ ਸੁਣੋ ਦਾਲ, ਤੁਸੀਂ ਉਹਦੇ ਮੇਰਾ ਤਿੰਨ ਸੌ ਰੁਪਈਆ ਤੇ ਮੈਨੂੰ ਹੋਲ ਹੀ ਦੇਤਾ ਤੁਸ।
ਹਾਂ ਹਾਂ, ਤੂੰ ਫਪੜਾ ਕੁੱਤਾ ਦਿੱਤਾ ਤੈਨੂੰ
ਉਹ ਤੈਨੂੰ ਕੁੱਤਾ ਦਿੱਤਾ ਸੀ, ਹੱਸ ਗਈ ਹੱਸ ਗਈ ਸੀ ਉਹ।
ਮੈਂ ਮੇਰੇ ਬਾਪੂ ਨੇ ਦਾਲਾਂ ਦਿੱਤੀਆਂ, ਮੈਂ ਦੋਲਪ੍ਰੀਤ ਦੇ ਬਾਦ ਬਾਦਲ ਚ ਛੱਡਿਆ ਆ।
ਕਿਆ ਉੱਥੇ ਕਾਹਦੇ ਛੱਡਿਆ
ਤੁਸੀਂ ਤੂੰ ਤੂੰ ਉਹਦਾ ਤੂੰ ਤੂੰ ਕਹਿੰਦੇ ਪਤਾ ਨੀ ਤੀ ਸੀਗਾ ਬਾਪੂ ਕਹਿੰਦਾ ਉਹ ਹੋਲ ਹੀ ਆ, ਤੂੰ ਕਹਿੰਦਾ ਇਹ ਤਾਂ ਉਹਨੂੰ ਤੂੰ ਸੱਦ ਤੇ ਆ।
ਉਹ ਕੁੱਤਾ ਸੀ ਕਮਲਾ, ਤੇਰੇ ਬਾਪੂ ਨੇ ਤੈਨੂੰ ਫੁੱਦੂ ਬਣਾਤਾ, ਫੁੱਦੂ, ਮੈਨੂੰ ਜਾਣ
ਕੁੱਤਾ ਸੀ।
ਦਾਲ ਮੇਰਾ ਮੇਰਾ ਤਾਂ ਬਾਈ ਤਿੰਨ ਸੌ ਰੁਪਈਆ ਮੋਲ ਦੋ।
ਕੇ।
ਤੂੰ ਹੁਣ ਕੀ ਕਰਦਾ ਫਿਰਦਾ ਇੱਥੇ?
ਕਿਹੜਾ ਤੈਨੂੰ ਸੌ ਰੁਪਿਆ?
ਮੈਂ ਤਾਂ ਸਾਦ ਤੋਲਣ ਭੇਜਿਆ।
ਆਇਆ ਕਰ, ਤੈਨੂੰ ਮੈਂ ਸਾਗ ਦੇ ਦੇਣਾ ਤੈਨੂੰ ਸੌ ਰੁਪਿਆ ਤੂੰ ਚੋਂ ਕੱਟ ਲਈ।
ਹਾਂ, ਨਾ ਤੈਨੂੰ ਸਾਗ ਦੇ ਦਨੇ ਆ।
ਥਾ ਤੁਹਾਡੇ ਸਾਗ ਲੱਗਿਆ ਗਾ?
ਹਾਂ ਲੱਗਿਆਗਾ ਮੈਂ ਮੈਂ ਤੈਨੂੰ ਗੰਨੇ ਦੇ ਦੇਣੇ ਅੱਜ।
ਹਾਂ, ਨਾਲੇ ਗੰਨੇ ਦੇ ਦਨੇ ਤੈਨੂੰ।
ਤੁਹਾਡੇ ਸਾਗ ਹੈਗਾ ਗਾ?
ਹਾਂ, ਹੈਗਾ ਸਾਗ।
ਹਾਂ ਹੈਗਾ।
ਮੈਨੂੰ ਮੈਂ ਮੈਨੂੰ ਤੋੜਨਾ ਨਹੀਂ ਆਉਂਦਾ ਦਾਲ, ਤੋਲ ਦੋਗੇ
ਕਹਿੰਦਾ ਕਿ ਇੰਨਾ ਕੁ ਮਿਲੂ ਤੈਨੂੰ ਕਸਾ ਦਾ ਤੋੜ ਕੇ ਮੈਂ ਦੇ ਦੂੰ।
ਨਾ ਤੈਨੂੰ ਦੱਸ ਹੀ ਦਵਾਂਗੇ, ਆਹ ਸਾਗ ਆ ਵੀ ਆਹ ਤੋੜ ਲਾ।
ਤੁਸੀਂ?
ਹਾਂ
ਮੈਂ ਚਲੋ ਮੈਨੂੰ ਤਾਂ ਚਲੋ ਤਿੰਨ ਸੌ ਰੁਪਈਆ ਮੈਂ ਤੁਹਾਨੂੰ ਮਾਫ ਕਰਤਾ, ਤੁਸੀਂ ਮੈਨੂੰ ਥਾ
ਹਾਂ, ਤੇ ਮੈਨੂੰ ਸੌ ਰੁਪਿਆ ਹੋਰ ਦੇ ਕੇ ਜਾ ਤੇ ਤੈਨੂੰ ਸਾਗ ਵੀ ਦੇਵਾਂ ਤੋੜ ਕੇ।
ਹੂੰ
ਨਾ ਬਾਈ ਮੇਰਾ ਪਾਪਾ ਤੁੱਤੂਗਾ ਬਾਈ।
ਨਹੀਂ ਯਾਰ ਆਏ ਨਹੀਂ ਯਾਰ, ਫੇਰ ਨਹੀਂ ਫੇਰ ਨਹੀਂ ਫੇਰ ਨਹੀਂ ਬਈ, ਫੇਰ ਨਾ ਨਾ ਹੀ ਤੈਨੂੰ ਗੰਨੇ ਦੇਈਏ, ਨਾ ਹੀ ਤੈਨੂੰ ਗੰਨੇ ਦੇਈਏ, ਨਾ ਹੀ ਤੈਨੂੰ ਸਾਗ ਦੇਈਏ।
ਬਾਈ ਅਸੀਂ ਤਾਂ ਫੀਟਰ ਫੀਟ ਅਸੀਂ ਤਾਂ ਬਾਈ ਫੀਟਰ ਵਾਲੇ ਦੀ ਅਸੀਂ ਤਾਂ ਬਾਈ ਫੀਟਰ ਵਾਲੇ ਤੋਂ ਲੈ ਲਾਂਦੇ ਸੌ ਦਾ।
ਹੂੰ ਫੀਟਰ ਵਾਲਾ ਕੀ ਦੇਊਗਾ? ਕੁਛ ਨਹੀਂ ਦਿੰਦਾ।
ਹਾਂ ਫੀਟਰਾ ਸੌ ਤੈਨੂੰ ਇੰਨੇ ਕੁ ਦੇ ਕੇ ਜਾਊਗਾ।
ਹਾਂ,
ਬਾਈ ਮੇਰੇ ਕੋਲੇ ਸੌ ਰੁਪਈਆ ਦੇਖਣਾ ਪਊ
ਦੇਖ ਲਾ ਦੇਖ ਲਾ, ਸੌ ਰੁਪਇਆ ਦੇ।
ਦੇਖ ਲਾ ਦੇਖ ਲਾ, ਤੈਨੂੰ ਸਾਗ ਦੇਵਾਂ ਤੋੜ ਕੇ।
ਹਾਂ, ਉਹ ਅਸੀਂ ਵੀ ਠੰਡ ਲਾਉਣੀ ਆ।
ਬਾਈ, ਸੌ ਰੁਪਈਆ ਯਾਰ। ਦਾਲ ਮੈਨੂੰ ਮੈਨੂੰ ਦਾਲਾਂ ਪਵਾ ਦੋਂਦੇ। ਓਏ ਵੀਹ ਰੁਪਈਏ ਦਾ ਹੈਗਾ, ਵੀਹ ਰੁਪਈਏ
ਓਹੋ, ਨਹੀਂ ਗਾਲਾਂਗੇ।
ਵੀਹ ਦੇ ਦੇ ਜਾ।
ਆ ਵੀ ਦੇ ਦੇ, ਜਗਾੜ ਲਾ ਲਾਂਗੇ।
ਤੋ ਖਾਦਾ ਓਏ। ਤੋ ਤੁਸੀਂ ਮੈਨੂੰ ਐਂ ਕਰੋ ਫਿਰ ਗੰਨਿਆਂ ਦੇ ਪੈਸੇ ਉਧਾਰ ਕਰ ਲਓਗੇ ਕਿ ਲੈਣੇ ਸੌ?
ਉਹ ਦੇ ਦੇ।
ਐਂ ਕਰ ਉਹ ਦੇ
ਹਾਂ ਹਾਂ ਹਾਂ, ਤੂੰ ਦੇ ਦੇ, ਸੌ ਰੁਪਇਆ ਦੇ ਦੇ।
ਦਾ ਉਹ ਤਾਂ ਸਾਡੇ ਖੇਤ ਵੀ ਮੇਰੇ ਬਾਪੂ ਨੇ ਲਾਇਆ ਸਾਗ ਤਾਂ।
ਸਾਗ ਉਹ ਹੈ ਹੀ ਨਹੀਂ ਜਿੰਨਾ
ਉਹ ਤੁਹਾਡਾ ਕੰਮ ਤਾਂ ਨਹੀਂ ਉਹ ਸਾਗ।
ਅਸੀਂ ਲਿਆਂਦਾ ਸੀ ਇੱਕ ਤੋੜ ਕੇ, ਹੈ ਨਹੀਂ ਸੀਗਾ ਚੱਜ ਦਾ।
ਹਾਂ,
ਗਲ ਫੁੱਲ ਤਲੂੰਗਾ ਸੌ ਰੁਪਈਆ ਦਾ ਲੈ ਲਓ ਸਾਗ ਬਾਈ।
ਆ ਸੌ ਰੁਪਇਆ ਦੇ ਸਾਨੂੰ, ਸੌ ਰੁਪਇਆ। ਹਾਂ,
ਤੁਸੀਂ ਤੋਲ ਕੇ ਦੇਣਾ ਵਿੱਚੇ, ਮੈਂ ਤੋਲਣਾ ਕੀਤਾ ਤੁਹਾਡੇ ਨਾਲ,
ਚੱਲ ਠੀਕ ਆ
ਚੱਲ ਆ ਜਾ
ਵਿੱਚੇ ਤੋਲ ਕੇ ਦੇਵੋਗੇ
ਆਹ ਤੋੜ ਕੇ ਇੰਨਾ ਕੁ ਦੇਵਾਂ ਤੋੜ ਕੇ ਦਿੰਦਾ
ਆ ਜਾ ਆ ਜਾ ਆ ਜਾ, ਭੱਜ। ਹਾਂ
ਬਾਈ? ਜਿੰਨਾ ਸਾਡੇ ਦੋਨਾਂ ਪਿਓ ਪੁੱਤਾਂ ਦਾ ਬਣ ਜੂ ਤੂੰ ਬਹੁਤ।
ਉਹ ਵਾਧੂ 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 ਭਾਵੇਂ ਚਾਰ ਡੰਗ ਖਾ ਲਓ।
ਵਾਧੂ। ਹਾਂ, ਆ ਸੀ ਅੱਛੀ ਆ
ਤੁਹਾਡੇ ਕਿੱਧਰ ਲੱਗਿਆ ਸਾਗ?
ਇੱਥੇ ਆ ਸਾਗ ਭਾਵੇਂ ਨਾਲ ਗੱਲ ਸੌ ਰੁਪਏ ਵੀ ਲੈ ਲਿਆ ਤੂੰ ਕਮਲੇ ਤੋਂ।
ਆ ਸੀ। ਹਾਂ,
ਤੇ ਹੁਣ ਸਾਗ ਤਾਂ ਆਪਣੇ ਹੈ ਨਹੀਂ ਗਾ, ਇਹਨੂੰ ਕੀ ਕਰੀਏ?
ਓਏ ਆਪਾਂ ਮੂਲੀਆਂ ਦੇ ਪੱਤੇ ਤੋੜ ਕੇ ਦੇ ਦਿੰਦੇ ਕਮਲੇ ਨੂੰ, ਕੀ ਪਤਾ
ਹਾਂ ਓਏ, ਇਹਨੂੰ ਕੀ ਪਤਾ, ਇਹਨੂੰ ਆਪੇ ਹੁੱਜਾਂ ਖਾਈ ਜਾਊਗਾ ਉਹਦੇ ਆਪਾਂ।
ਤੂੰ ਜਿੱਦਣ ਦੀ ਛੱਡ ਗਈ ਨੀ ਜਿੰਦ ਨੂਰ ਵਾਂਗਣਾ ਤੁਰ ਗਈ।
ਆਪੇ ਥੋੜੇ ਤੋਂ ਹੁੱਜਾ ਖਾਊਗਾ, ਨਾਲੇ ਸੌ ਰੁਪਏ ਕੁੱਟ ਲਿਆ ਆਪਾਂ।
ਬਾਈ ਬਾਈ ਓਏ ਮੂਲੀ ਪੱਤ ਲੈ ਇੱਕ,
ਹਾਂ, ਬਣਾ ਉਹਨੂੰ। ਆ ਮੂਲੀ ਨੀ ਇਹ ਤਾਂ ਇਹਦਾ ਸਾਗ ਹੈ, ਸਾਗ।
ਮੂਲੀ ਦਾ ਪੱਤ ਲਾ ਬਾਈ, ਸਾਗ ਤੋੜ ਕੇ ਲਿਆ ਦੋ ਤੁਸੀਂ ਕਿੱਥੇ ਲੱਗਿਆ?
ਸਾਗ
ਓਏ ਆਹ ਸਾਗ ਹੀ ਆ।
ਉਧਰੋਂ ਪੱਟ
ਓਏ ਮੂਲੀ ਦਾ ਪੱਤ ਲਾ ਯਾਰ ਬਾਈ, ਇੱਕ ਪੱਤ ਲਾ, ਪਰੌਂਠੇ ਪਕਾਉਣੇ ਆ।
ਆ ਇੱਕ ਵੱਲ ਲਾ। ਸਾਲੇ ਨੂੰ ਪਰੌਂਠਿਆਂ ਦਾ ਵੀ ਪਤਾ।
ਉਹਦੀ ਭੈਣ ਨੂੰ ਓਏ, ਮੂਲੀ ਤਾਂ ਬਾਹਲੇ ਇਹਨਾਂ ਦੇ ਤਾਂ ਬਾਹਲੀਆਂ ਵੱਡੀਆਂ ਮੂਲੀਆਂ ਲੱਗਦੀਆਂ, ਥਾਦੇ ਥੋਤੀਆਂ ਥੋਤੀਆਂ ਲੱਗਦੀਆਂ। ਚੱਲ ਥਾਦ ਤੋੜ ਲਿਆਉਂਦੇ ਆਪਾਂ ਤਾਂ ਮੂਲੀ ਵੀ ਲੈ ਤੇ ਦਾਵਾਂਗੇ। ਉਹ ਭੈਣ ਦੇ ਦਾਲ ਦਾ ਕਾਟ ਉਹ ਇਹਦੀ ਪੰਡ ਬੰਨ ਲਾਂਦੇ। ਚੱਲ ਬਾਈ ਤੋਲਦਾ ਮੂਲੀ ਤਾਂ ਪਈ ਲੈਂਦੇ ਉਹਨਾਂ ਤੋਲੇ ਦਾਨਾ ਮੈਂ। ਦੁੱਧਣ ਦੀ ਥੱਦਦੀ ਨੀ
ਇਹੀ ਬਹੁਤ ਆ, ਕਮਲੇ ਨੂੰ ਕੀ ਪਤਾ ਲੱਗਦਾ, ਬਹੁਤ ਆਊਗਾ ਤਾਂ ਬਾਹਲਾ ਵੀ ਨਾ ਕਰੋ ਆਪਾਂ।
ਤੇਰੇ ਕਰਕੇ ਜੱਟੀਏ ਹਲਕੀ ਗਲਾਸੀ ਕਾ ਟੱਬ ਦੇ ਵਿੱਚ ਗਲਾਸੀ।
ਇੰਨਾ ਕੀ ਆ ਉਹਨੂੰ, ਬਸ ਬਹੁਤ ਆ। ਹਾਂ, ਆ ਲੈ ਓਏ ਕਰਿਆ ਆ ਤੇਰਾ ਸਾਗ ਤੋੜਤਾ।
ਤੋਤਾ ਬਾਈ। ਬਾਈ ਮੇਰੀ ਗੱਲ ਸੁਣੋ, ਮੇਰੇ ਤੇਰਾ ਮੈਨੂੰ ਪੰਡ ਬਣਾ ਦੋ।
ਪੰਡ ਤਾਂ ਤੈਨੂੰ ਬਣਾ ਦਾਂਗੇ, ਸੱਤੇ ਚ ਕਰਾਂਗੇ ਤੈਨੂੰ। ਪਰ ਤੂੰ ਬੁਲਟ ਤੇ ਆਇਆ ਤੂੰ ਤਾਂ।
ਹਾਂ
ਬੋਲਤ ਦੇ ਪਿੱਛੇ ਤੁਹਾਨੂੰ।
ਹਾਂ, ਆ ਲੈ।
ਆ ਮੂਲੀਆਂ ਲੈ ਤੈਨੂੰ ਤਿੰਨ ਸੌ ਚ ਮੂਲੀਆਂ ਵੀ ਦੇ ਕੇ ਦੋ ਚ ਮੂਲੀਆਂ
ਬਾਈ ਇੱਕ ਥੋੜੇ ਮੈਂ ਵੱਡੀ ਮੂਲੀ ਪੱਟ ਲਈ ਉਹਦੇ ਉਹ ਵੀ ਉਹਦਾ ਲੂੰਗੇ ਚ ਦੇ ਦੋਂਦੇ।
ਉਹ ਤਾਂ ਕੋਈ ਨਹੀਂ, ਕੋਈ ਗੱਲ ਨਹੀਂ, ਆ ਲੈ ਜਾ ਸਾਗ।
ਆ ਨੂੰ ਦੇ ਦਾਂਗੇ।
ਹਾਂ, ਨੂੰਦੇ ਚ ਦੇ ਦਾਂਗੇ ਤੈਨੂੰ।
ਬਾਈ ਗੰਨਾ ਪੱਟ ਦੋ, ਗੰਨਾ ਤੁਹਾਡੇ ਆ ਗੰਨੇ ਲੱਦੇ ਆ ਬਾਈ ਓਏ।
ਹਾਂ,
ਹਾਂ, ਦੰਨੇ ਆ ਬਈ ਆਹ।
ਚੱਲ ਬਾਈ ਇੱਕ ਗੰਨਾ ਲਿਆ ਕੇ ਦੇ ਦੇ, ਦੋ ਲਿਆ ਦੇ, ਇੱਕ ਮੇਰਾ ਬਾਪਾ ਚੂਪ ਲੂ।
ਤੈਨੂੰ ਜਾਂਦੇ ਹੋਏ ਦੇ ਦਾਂਗੇ।
ਉਹ ਜਾਂਦੇ ਹੋਏ ਨੂੰ ਪਰਾਂ ਪੱਕੇ ਦਵਾਂਗੇ।
ਬਾਈ ਪੰਜ ਤਾਂ
ਦਸ ਰੁਪਏ ਦੇ ਇੱਕ ਆ ਨਾ,
ਹਾਂ,
ਬੰਨ ਦੋ।
ਦਸ ਰੁਪਏ ਦੇ ਇੱਕ ਆ ਨਾ।
ਦਸ ਰੁਪਏ ਫੇਰ ਲੈ ਲਿਓ ਬਾਈ ਵਾਲਾ।
ਚੱਲ ਯਾਰ ਛੱਡ ਪਰੇ ਚੱਲ, ਦਸ ਰੁਪਏ ਤੇ।
ਆ ਬਈ ਮੇਰੇ ਸਿਰ ਤੇ ਲਾ ਦਿਓ ਦੋਨੇ ਤੱਕ ਤੇ ਅੱਧ ਦੇ ਤਾਂ ਤੱਲਾ ਧਾਲਾ
ਆਹੋ ਧਰ ਲਾ, ਇਹ ਕਿਹੜਾ ਮਨ।
ਪੰਚਾਇਤ ਲਾ ਦੇ ਆਪਾਂ, ਪੰਚਾਇਤ ਲਾਉਣੇ ਅਸੀਂ।
ਹੈ।
ਹਾਂ,
ਪੰਚਾਇਤ ਤਾਂ ਦੱਸ ਤੂੰ ਮੇਰੇ ਸਿਰ ਤੇ ਧਰਾ ਦੇ, ਚੁਕਾ ਦੇ ਪੰਡ।
ਲੈ ਇਹ
ਉਹ ਪੇ।
ਉਹ ਮੇਰੀ ਗੱਲ ਸੁਣੋ, ਗੰਨਾ ਪੱਤ ਤੇ ਮੇਰੇ ਪਿੱਛੇ ਆ ਦੋ, ਮੈਂ ਦਾਨਾ।
ਹਾਂ,
ਆਏ ਪੱਟ ਦਿੰਦੇ
ਆ ਜਾ, ਤੈਨੂੰ ਗੰਨਾ ਪੱਟ ਦਨੇ ਆ।
ਇੱਥੇ ਪੱਟ ਕੇ ਛੋਟਾ ਚਾਹੀਦਾ ਕਿ ਵੱਡਾ?
ਗੰਨੇ ਦੋ ਦੇ ਦੋ, ਇੱਥੇ ਮੇਰਾ ਪਾਪਾ ਖਾਊਗਾ, ਇੱਥੇ ਮੈਂ ਖਾਊ।
ਨਹੀਂ ਆ ਇੱਕ ਛੋਟਾ, ਇਹ ਇਹ ਸਸਤੇ ਹੋ ਗਏ, ਜਿਹੜੇ ਵੱਡੇ ਮਹਿੰਗੇ ਉਹ।
ਬਾਈ ਮੈਂ ਤਾਂ ਫੀ ਲੈ ਕੇ ਜਾਣਾ
ਤਾਂ ਫ੍ਰੀ ਲੈ ਚੱਲ ਯਾਰ,
ਕੋਈ ਨੀ ਯਾਰ,
ਤੇ ਮੈਂ ਤੈਨੂੰ
ਆ ਜਾ।
ਤੂੰ ਕਿਹੜਾ ਜਾ ਯਾਦ ਰੱਖੇਗਾ, ਤੈਨੂੰ ਦੇ ਦੇਣਾ ਗੰਨਾ ਯਾਰ।
ਪੈਸੇ ਲਿਆ ਦੂੰ। ਚੱਲ ਚੱਲੋ ਬਾਈ, ਮੈਨੂੰ ਗਾਂਹ ਤੋਂ ਪੱਟ ਦੋ।
ਰਾਤ ਪਤਾ ਦੇ ਦੇਣਾ।
ਬਾਈ ਥਾਲ ਦਾ ਸਾਲਾ ਮੇਰਾ ਦੇ ਦੇ ਤੂੰ। ਖੜਾ ਉੱਥੇ ਬੁਲਟ।
ਆ ਦੇ ਯਾਰ, ਫੜ ਲਾ।
ਬੁਲਟ ਤੇ ਧਰ ਦੇਣਾ ਸੀ।
ਹਾਂ,
ਹੂੰ ਉਹ ਤੇਰੀ ਭੈਣ ਨੂੰ ਦੁੱਧ ਦੇ ਸੀ।
ਇਹਦਾ ਕੰਮ ਲਈ ਹੈ ਯਾਰ, ਇਹਦਾ ਕੀ, ਇਹਨੂੰ ਕੀ ਪਤਾ ਲੱਗੂ ਗੰਨੇ, ਕਮਲੇ ਬੰਦੇ ਨੂੰ ਕੀ ਪਤਾ ਹੁੰਦਾ।
ਆਉਣੇ ਤੋਲੇ ਪੱਟੇ ਪੱਟ
ਹਾਂ, ਹੋਰ ਨਾ।
ਤੇਰੇ ਪਿੱਛੇ ਦੱਦੀਆਂ ਦੇ ਦੱਤ ਫਿਰਦੇ ਆ ਫੂਕਦੇ ਪਟੋਲ ਨੀ। ਬਾਈ ਦੰਨੇ ਪੱਟ ਤੇ
ਇਹਨੇ ਪੱਟੀ ਜਾਂਦੇ।
ਉਹ ਪੱਟ ਦੇ ਇੱਕ।
ਵਧੀਆ ਕਰਨੇ ਆ।
ਵਧੀਆ ਬਾਈ।
ਦੱਸੀ ਨਾ ਕਿਸੇ ਨੂੰ ਵੀ ਉਹਨੇ ਪੱਟ ਕੇ ਲਿਆ ਮੈਂ।
ਨਹੀਂ ਦੱਸਦਾ।
ਨਾ ਨਾ ਲੈ ਜੀ ਸਾਡਾ ਕਦੇ।
ਬਾਈ ਤੁਸੀਂ ਫਿਰ ਗੰਨਿਆਂ ਦਾ ਦੂਸ ਕਰਦੇ ਹੋ ਤੁਹਾਡੇ?
ਹਾਂ ਜੀ।
ਅੱਛਾ
ਆ ਲੈ, ਆ ਚੱਕ ਦੋ ਗੰਨੇ।
ਅੱਛਾ ਬਾਈ ਥਾਦੋ ਇਹਨਾਂ ਨੂੰ ਤਾਂ ਮੈਂ ਫੜ ਲੂੰ ਤੇ ਮੇਰਾ ਸਾਗ ਵੀ ਫੜਾ ਦੋ।
ਆ
ਮੈਂ ਬੁਲਟ ਮੈਂ ਖੜਾ।
ਆ ਬੁਲਟ ਸਟਾਰਟ ਕਰ ਲਾ ਆਪਦਾ।
ਚੱਲ ਮੇਰਾ ਬੁਲਟ ਦੇ ਪੰਦਾ ਬਾਈ।
ਆਹ ਸਾਗ ਲੈ।
ਦੁਕ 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 ਦੁਕ।
ਉਹ ਕਮਲੇ, ਤੇਰਾ ਸਾਗ ਤਾਂ ਡਿੱਗ ਪਿਆ।
ਕਮਲਿਆ, ਤੇਰਾ ਸਾਗ ਡਿੱਗ ਪਿਆ ਬੁਲਟ ਦਾ।
ਉਹ ਉਹ ਮੈਂ ਮੈਂ ਸੀਟ ਦੇ ਪਿੱਛੇ ਬੰਨ ਦੋ, ਸੀਟ ਦੇ ਪਿੱਛੇ ਬੰਨ ਦੇ ਬਾਈ।
ਬੰਨ ਬੰਨ ਬੰਨ।
ਲਾ ਬੰਨ ਯਾਰ ਇਹਦੀ ਸੀਟ ਦੇ ਵਿੱਚ।
ਕਮਲਿਆ, ਸੌ ਰੁਪਏ ਲੈ ਕੇ ਜਾਬੀ ਕਰ ਲਿਆ ਤਾਂ।
ਹਾਂ।
ਮੈਂ ਮੋਲਦਾ।
ਏ ਜਾ ਜਾ, ਲੈ ਜਾ ਬੁਲਟ ਹੁਣ ਪਾ ਟਾਈਮ ਨਾ ਵਗ ਜਾ।
ਮੋੜ ਲਾ, ਮੋੜ ਲਾ। ਪਾਪਾ ਟਾਈਮ ਨਾਲ ਜਾ ਕੇ ਮੇਰਾ ਹੱਥ ਹੋ ਜਾਂਦਾ।
ਓਏ ਟੈਕ ਦਾ ਮਾਲ ਦੇ।
ਇੱਕ ਮਾਰ ਇਧਰੋਂ।
ਦੁਕ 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 ਪਾਥੇ
ਚੱਲ ਚੱਲ ਚੱਲ।
ਵੇਚ ਰੱਖ, ਵੇਚ ਰੱਖ।
ਦੁਕ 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 ਦੁਕ।
ਮੋੜ ਲਾ, ਮੋੜ ਲਾ, ਮੋੜ ਲਾ।
ਬੋਲਤਾ ਤਾਂ ਤੰਦਾ ਓਏ ਤੰ ਆ ਦੁਕ ਦੁਕ ਦੁਕ
ਉਹ ਪਟਾਕਾ ਬਾਜ ਇੱਕ ਜਗ੍ਹਾ ਜਾਂਦਾ।
ਇੱਕ ਹੋਰ ਪਾ ਦੇ।
ਦੁਕ ਦੁਕ ਥਾ ਦੁਕ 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 ਦੁਕ
ਚਾਰ ਪੰਜ ਪਟਾਕੇ ਪੈ ਚੱਲੇ ਨੇ।
ਪਤਾ ਲੱਗ ਗਿਆ ਵੀ ਸਾਗ ਲੈ ਕੇ ਆਉਣਾ।
ਦੁਕ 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 ਹਾ ਹਾ
ਇਹ ਉਹ ਮੈਂ ਕਹਿੰਦਾ ਬੁੜਾ ਜਿਹਾ ਮਾਨਦਾਨ ਕਰੂ ਬਾਬਾ ਇਹਨਾਂ ਦਾ।
ਉਹ ਗੱਲ ਸੁਣ, ਭੈਣ ਚੋਦ ਦਾ ਬਲਟੀ ਲਈ ਫਿਰਦਾ ਉਹਦਾ।
ਹਾ ਹਾ
ਸਟਾਰਟ।
ਦੁਕ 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 ਦੁਕ
ਆਹ ਆਉਂਦਾ ਕੁੜੀ ਚੋਦ ਦਾ ਕਮਲਾ, ਭੈਣ ਦਾ ਪਰਾ ਜੰਮ ਕੇ ਸਿੱਟ ਗਈ ਕੁੜੀ ਚੋਦ ਦੇ।
ਦੁਕ ਦੁਕ ਦੁਕ।
ਆ ਕੇ ਲਈ ਫਿਰਦਾ?
ਦੰਨੇ ਦੰਨੇ ਲਾਇਆ।
ਉਹ ਧੀ ਦੇ ਖਸਮਾਂ ਦਿਆ, ਉਹਨਾਂ ਦੇ ਮੁੰਡੇ ਸਾਰਾ ਗੰਨਿਆਂ ਦਾ ਚਰੀ ਐ, ਭੈਣ ਦੀ ਲਾਲੇ ਦਾ ਬਾਜਰਾ ਪੱਟੀ ਕਿਹਦੇ ਪੱਟ ਕੇ ਲਿਆ?
ਦੰਨੇ ਧਰ ਦੇ। ਆ ਆ ਤਾਂ ਤਾਂ ਲਾ ਲਾ ਬੁਲਟ ਦੇ ਪਿੱਛੋਂ ਸਾਗ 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 ਲਾ।
ਸਾਲਾ ਬੁਲਟ ਦੇ ਭੈਣ ਦੀ ਲਾਲਣੇ ਨੇ ਕਿੱਥੇ ਸਾਲੇ। ਉਹ ਧੀ ਦੇ ਖਸਮਾਂ ਦੇ, ਉਹ
ਬਾਪੂ ਨਾ ਮੂਲਾ ਮੂਲਾ ਲਾਇਆ ਪੌਂਠੇ ਪੌਂਠੇ।
ਉਹ ਕੁੱਤੇ ਦੇ ਸਾਲਿਆ, ਤੈਨੂੰ ਟੱਕਰਿਆ ਕੌਣ ਸੀ ਅੱਜ?
ਆ ਦੋ ਹੀ ਤਿੰਨ ਸੌ ਰੁਪਇਆ ਇੱਕ ਬਾਪੂ ਆਪਣੇ ਨਾ ਦਿੰਦੇ ਆਪਣਾ ਥਾਂ ਦਾ ਜਿਹੜਾ ਮਾਲਾ ਗਾ ਤੇ ਤਾਂ ਤਾਤੇ ਨਾ ਮੈਨੂੰ ਉਹਨਾਂ ਨੇ ਥੋਲ ਥੋਲ ਰੁਪਏ ਦਾ।
ਉਹ ਧੀ ਦੇ ਖਸਮ ਦੇ, ਉਹ ਉਹ ਧੀ ਦੇ ਖਸਮ, ਇਹ ਤਾਂ ਮੂਲੀਆਂ ਵਿੱਚੇ ਭੈਣ ਨੇ ਤਾਂ ਉਹਦਾ ਪੱਤਲਾ ਮੂਲੀ ਦਾ ਕੁੜੀ ਚੋਦ ਦਿਆ। ਉਹ ਕੁੜੀ ਦੇ ਖਸਮ ਦਾ ਕਮਰਾ, ਤੂੰ ਗਿਆ ਕਿਹਦੇ ਕੋਲ ਸੀ?
ਬਾਪੂ ਥੋਲ ਰੁਪਏ
ਤੈਨੂੰ ਭੇਜਦਾ ਕਿੱਧਰੋਂ ਮੈਂ ਜਾਨਾ ਕਿੱਧਰੋਂ ਤੂੰ?
ਮੈਨੂੰ ਆ ਮੈਂ ਤਾਂ ਮੁੱਲ ਲਿਆ ਥੋਲ ਰੁਪਏ ਦਾ ਬੱਤਾ ਦੰਨੇ
ਸਾਲਾ ਸੌ ਰੁਪਏ ਦਾ ਮੁੱਲ ਉਹਦਾ ਕੁੜੀ ਚੋਦ ਦਾ ਟਾਂਡੇ ਨਾਲ ਸਾਲਾ ਗੰਨਿਆਂ ਦਾ ਆ ਮੂਲੀ ਦਾ ਪੱਤਰਾ।
ਦੰਨੇ ਦੇ ਆਪ ਹੀ।
ਮੈਂ ਜਾਨਾ ਉਹਦੇ ਰਾਂਭਾ ਦੇ ਕਹੇ ਜੇ ਜਵਾਕ, ਕਿਹਦੇ ਜਵਾਕ ਨੂੰ? ਤੇਰੇ ਮਿੱਤਰ ਨੇ
ਮੈਂ ਨੰਬਰਦਾਰਾਂ ਦੇ ਆਓ ਮੈਨੂੰ ਸੌ ਰੁਪਏ ਦਾ ਦਿੱਤਾ ਕਹਿੰਦੇ ਤੁਹਾਡਾ ਸਾਗ ਤੁਹਾਡਾ ਸਾਗ ਇਹ ਵੀ ਮੈਂ
ਤੇਰੇ ਸਾਲਾ ਸੌ ਦਾ ਸੌ ਦਾ ਉੱਥੇ ਸਿੱਟਿਆ ਹੋਊ ਕਿਸੇ ਦੇ ਪੱਤਰਾ। ਸਾਲਾ ਸੌ ਰੁਪਏ ਦਾ ਕੁੜੀ ਚੋਦ ਦਾ, ਜਦ ਕਮਲਾ ਸਾਰਾ ਦਿਨ ਭੰਨਿਆ ਆ ਆ ਪੈਰਾਂ ਤੇ ਦਾਲ ਲਾ ਕੁਛ ਭੈਣ ਦੇ ਫੇਰੇ ਦਾ ਸਾਲਾ ਬੁਲਟ ਦਾ ਕਮਲਾ ਕੁੜੀ ਚੋਦ ਦਾ। ਆ ਤਾਂ ਮੂਲੀਆਂ ਸਿੱਟੀਆਂ ਹੋਣੀਆਂ ਕਿਸੇ ਨੇ, ਕੁੜੀ ਚੋਦੇ ਦਾ ਸਧੀਰ ਬਣਾ ਲਾ ਭਾਵੇਂ ਚੋਦਿਆ ਮੂਲੀ ਦਾ।
ਨਾਲੇ ਤਾਂ ਭੇਜ ਦਿੰਦੇ ਨਾਲੇ
ਉਹ ਭੇਜ ਦੇ ਕੁੜੀ ਚੋਦ ਦਾ ਪੁੱਠਾ। ਤੈਨੂੰ ਐ ਕਿਹਾ ਸੀ ਆਹ ਕੁਛ ਕਰਿਆ ਜੇ ਕੋਈ ਰਾਂਭਾ ਲੈ ਕੇ ਆਊ। ਪੱਤੀਆਂ ਕਿਹਨੂੰ ਸੀ ਆਹ?
ਮੈਨੂੰ ਤਾਂ ਨੰਬਰਦਾਰਾਂ ਨੇ
ਇਹ ਕਿਹੜੇ ਨੰਬਰਦਾਰਾਂ ਦੇ ਇਹੋ ਜਿਹੇ ਹੋਣਗੇ ਕਬਸਤ ਕੁੜੀ ਚੋਦ ਦੇ।
ਸੌ ਰੁਪਏ ਦੇ ਲੈਤੀਆਂ ਸੀਗੀਆਂ।
ਲੈਤੀਆਂ ਸੌ ਦੀਆਂ। ਚੱਲ ਮੈਂ ਚੱਲਦਾ ਨਾ ਰਾਂਭਾ ਦੇ ਕੇ ਆਉਣੀ ਆ। ਭੈਣ ਦੇ ਮੂਲੀਆਂ ਚਲਾਵੇ ਦਾ। ਉਹ ਕੁੜੀ ਦੇ ਖਸਮ ਦਾ ਕਮਲਿਆ
ਮੈਂ ਨਹੀਂ ਬੋਲਦਾ ਤੇਰੇ ਨਾਲ,
ਬੋਲਦਾ ਤਾਂ ਠੀਕ ਹੈ ਭਾਈ, ਚੱਲ ਲੋਕ ਜਿਹੜਾ ਕਮਲਿਆਂ ਨੂੰ ਕਰਦੇ ਹੁੰਦੇ ਨੇ ਭਾਈ।
ਮੈਂ ਨਹੀਂ ਬੋਲਦਾ, ਮੈਂ ਤਾਂ ਜਾਨਾ ਤੇਰਾ।
ਬੜਾ ਕੁੜੀ ਚੋਦ ਨੇ ਪੰਗਾ ਖੜਾ ਕੀਤਾ। ਕਿਹਦੇ ਜਵਾਕ ਨੇ ਤਾਂ ਆਹ ਗਾਲਤੀ ਚਾਦਰੇ ਦੀ ਉੱਤੇ ਲੈਣੇ ਸਿਆਲ ਦਾ ਮਹੀਨਾ ਹੈ।
ਕੀ ਦਿੱਤੀ ਮੈਨੂੰ ਕੁੱਤੇ ਵਾਲੇ ਕੀ ਦਿੱਤੇ ਆ?
ਕਮਲਿਆ ਕੰਜੇ ਦੇ ਨੇ ਟਾਂਡੇ ਪੱਟ ਕੇ ਦੇ ਤੇ ਬੜਾ ਪੰਗਾ ਖੜਾ ਕਰਿਆ ਕੁ ਚੋਦਿਆਂ ਨੇ, ਜਵਾਕਾਂ ਜਿਹਾਂ ਨੇ। ਉਹ ਸੀ ਕਿਹਦੇ ਹੋ?
ਉਹ ਜਿਹੜਾ ਸੌ ਰੁਪਿਆ ਲੈ ਕੇ ਅਸੀਂ ਨਿਕੰਮਿਆ, ਉਹ ਕਿੱਥੇ ਆ?
ਸੌ ਰੁਪਏ ਦਾ ਤਾਂ ਧਾਤ ਲਿਆਇਆ ਸੀ ਦਾ
ਉਹ ਤੇ ਤਾਂ ਮੂਲੇ ਬੱਚੇ ਸਾਰਾ ਸਾਗ ਦਾ ਸੌ ਰੁਪਏ ਦਾ ਰਿੱਝਾ ਜਾਣ ਸੀ ਮੁੱਕਦਾ ਆਪਾਂ ਨੂੰ।
ਮੈਂ ਤੇ ਸੌ ਰੁਪਏ ਦਾ ਦਿੱਤਾ ਮੇਰੇ ਤਾਂ ਪੈਸੇ ਮੈਨੂੰ ਦੀਦੀ ਨੇ ਦਿੱਤੇ ਸੀ ਸਾਲੇ ਖਾ ਕੇ।
ਉਹ ਖਾ ਗਏ ਉਹ।
ਮੈਨੂੰ ਨੀ ਪਤਾ, ਮੈਂ ਤਾਂ ਫੇਰ ਬੋਲੂਗਾ, ਪਹਿਲਾਂ ਮੈਨੂੰ ਪੈਸੇ ਦੇ ਬਸ।
ਪੈਸੇ ਤਾਂ ਤੈਨੂੰ ਮੈਂ ਹੁਣੇ ਦੇ ਦਿਆਂ, ਗੱਲ ਕਰ ਠੀਕ ਹੈ। ਕੁੜੀ ਚੋਦ ਦਾ ਜਵਾਕ ਹੀ ਕੰਨਿਆ, ਉਹ ਵੀ ਜਦ ਕਮਲਾ। ਮੈਂ ਇਹਨਾਂ ਦੁਨੀਆ ਇਹ ਜਾਂਦਾ ਭਾਲਦੀ ਫਿਰਦੀ ਐ।
ਮੈਂ ਤਾਂ ਦਾਨਾ
ਭੇਜਿਆ ਸਾਗ ਲੈਣ, ਕੁੜੀ ਚੋਦ ਦਾ ਪੱਟ ਲਿਆ ਮੂਲੇ ਦਾ ਪੱਤਰਾ ਦਾ ਅੱਡੇ ਦੀਆਂ ਮੋਟੀਆਂ ਕਾਲਿਆ। ਤੈਨੂੰ ਐ ਨਹੀਂ ਪਤਾ ਵੀ ਆਹ ਮੂਲੀ ਖਾਣ ਵਾਲੀ ਆ ਹੁਣ? ਇਹਨੂੰ ਤਾਂ ਪਸ਼ੂ ਵੀ ਨਹੀਂ ਖਾਂਦੇ।
ਮੂਲੀ ਦੇ ਤੂੰ ਮੂਲਾ ਦਾ।
ਇਹ ਸਾਲਾ ਮੂਲੇ ਦਾ
ਮੈਂ ਤਾਂ ਦਾਨਾ ਵੇ ਮੈਨੂੰ ਮੈਨੂੰ ਮੈਂ ਹੀ ਪਾਉਂਦਾ,
ਜਾਂ ਭੈਣ ਦੀ ਫੌਜੀ ਜਾਏਗਾ ਹੁਣ ਤਾਂ ਫੌਜ ਭਰਤੀ ਨਾ ਹੋ ਜੇ, ਤੂੰ ਛਿੱਤਰ ਖਾਂਦਾ ਫਿਰੇਗਾ ਲੋਕਾਂ ਤੋਂ।
ਮੈਂ ਹੀ ਪਾਉਂਦਾ।
ਓਏ ਬਾਈ ਜਾ ਜੋੜੇ ਜਾੜੇ ਗਾਲ ਲਾ।
ਮੈਂ ਮੈਂ ਬੁਲਟ ਦੇ ਮੈਂ ਦੇ ਮੈਂ ਬੁਲਟ ਦਾ।
ਕਿੱਥੇ ਸਾਲਾ ਬੁਲਟ ਦਾ?
ਡਿੱਗ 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 ਡਿੱਗ।
ਓਏ ਤੂੰ ਜੋੜੇ ਪਾ ਲਾ। ਯਾਰ ਮਨਾ ਆਪ ਲੈ ਕੇ ਸਾਗ, ਇਹਨੇ ਤਾਂ ਭੈਣ ਦੀ ਫੁੱਜ ਖਵਾਤਾ ਅੱਧੇ ਵਾਲਾ। ਕੁੜੀ ਚੋਦੇ ਜਦ ਕਮਲੇ ਨੇ ਵੇ ਯਾਰਾਂ ਦੇ ਨੇ ਕਿੱਥੋਂ ਭੈਣ ਨੇ ਪੱਥਰ ਮਾਰਿਆ ਮੱਥੇ। ਤੇ ਚੱਜ ਦਾ ਜਵਾਕ ਹੋਵੇ ਕੁੜੀ ਚੋਦਾ ਸੌ ਸੌ ਹੋਵੇ ਇੱਕ ਹੈ, ਉਹ ਵੀ ਨਾ ਕੁੜੀ ਚੋਦਾ ਹੋਇਆ ਨਾ ਅਣ ਹੋਇਆ। ਭੈਣ ਜਿਹੜੇ ਦਾ ਪੁੱਤ ਆਪ ਨੂੰ ਧੱਕੇ ਖਾਣੇ ਪੈਣਗੇ। ਉਹਨੂੰ ਤਾਂ ਧਰਿਆ ਹੁੰਦਾ ਜੇ ਆਪ ਜਾਂਦੇ ਉਦੋਂ ਦੇ। ਇਹਨੇ ਕੀ ਕਰਨਾ ਕੋਹਲੀ ਸ਼ਾਹ ਨੇ? ਆਹੀ ਨੀ ਜਵਾਕ ਜੇ ਪਤਾ ਲੈਨੇ ਇਹਨਾਂ ਤੋਂ, ਕਮਲਾ ਰੋਜ਼ ਹੀ ਟੱਕਰ ਜਾਂਦਾ ਨਾ।
ਗੱਲ ਸੁਣੋ।
ਓਏ ਮੁੰਡੋ, ਕਿਹਦੇ ਤੁਸੀਂ ਭਾਈ ਓਏ?
ਹਾਂ ਜੀ।
ਹਾਂ ਬਾਬਾ।
ਤੁਸੀਂ ਕਿਹਦੇ ਛੋਰੋਂ? ਉਹ ਸਿਆਣੀ ਨਹੀਂ ਆਉਂਦੀ ਤੁਹਾਡੀ।
ਹੋਰ ਬਾਬਾ ਕਿਵੇਂ ਆ?
ਹੈ ਤਾਂ ਠੀਕ ਸਾਡਾ ਜਵਾਕ ਜਾਂ ਤੁਹਾਨੂੰ ਟੱਕਰ ਦਿੰਦਾ ਭਾਈ।
ਨਾ ਤੈਨੂੰ ਤਾਂ ਕਿਤੇ ਟੱਕਰਿਆ ਹੀ ਨਹੀਂ।
ਕਮਲਾ ਹਾਂ ਤਾਂ ਟੱਕੇ ਨਹੀਂ ਕਿਤੇ ਉਹ।
ਉਹ ਕੋਈ ਤੋਂ ਤੋਂ ਸਿੱਧਾ ਸਾਵਾਂ ਜਵਾਕ ਆ ਯਾਰ, ਤੁਸੀਂ ਭਰੀਆਂ ਜਵਾਕੋ ਚਿਹਦਾਂ ਕੀਤੀਆਂ।
ਕੀ ਕੀਤਾ ਵਾ ਦੱਸ।
ਉਹ ਸੌ ਪੰਜਾਹ ਤੁਸੀਂ ਇੱਕ ਦਿਨ ਲੈ ਲਿਆ, ਕੋਈ ਤੋਂ ਭੇਜਿਆ ਉਹ ਕਿੱਧਰ ਕੰਮ ਆ?
ਨਾ ਬਾਬਾ, ਹੁਣ ਤਾਂ ਮਿਲੀ ਨਹੀਂ ਕਿਤੇ, ਨਾ ਸਾਨੂੰ ਪੈਸੇ ਦਿੱਤੇ ਆ।
ਕਹਿੰਦਾ ਮੈਂ ਤਾਂ ਜਾ ਕੇ ਆਉਣਾ ਪਿੰਡ, ਤੇ ਤੁਸੀਂ ਫੜਾਤਾ ਸੂਰ ਦਾ ਬੱਚਾ। ਤੁਸੀਂ ਯਾਰ ਬੜੇ ਸਿਆਣੇ ਬੰਦੇ ਹੋ।
ਨਾ ਤੈਨੂੰ ਨਹੀਂ ਕਿਤੇ ਟੱਕਰਿਆ।
ਹਾਂ ਟੱਕੇ ਹੀ ਆ ਵਾ ਕਿਤੇ ਉਹ।
ਕੱਲ ਸਾਗ ਲੈਣ ਭੇਜਿਆ, ਮੈਨੂੰ ਤਾਂ ਆਇਆ ਤੇ ਮੇਰੇ ਦਾਰ ਆ, ਮੇਰੇ ਦਾਰ ਆ, ਜਦ ਕਮਲਾ ਕੰਜਰ ਦਾ। ਕੱਲ ਉੱਥੇ ਮੂਲੀਆਂ ਦਾ ਪੱਤਰਾ ਸੀ, ਸਾਨੂੰ ਝੇਡਾਂ ਕਰ ਸਿੱਖਿਓ ਜਾਕੋ। ਤੁਸੀਂ ਹੋ ਕਿਹਦੇ? ਚਲੋ ਤੁਹਾਡੇ ਲਾਂਭਾ ਦੇਵਾਂ ਘਰੇ ਮੈਂ।
ਓਹੋ, ਤੈਨੂੰ ਨਹੀਂ ਟੱਕਰਿਆ।
ਨਹੀਂ ਬਾਬਾ, ਆਪ ਹੀ ਡੇਢ ਉਰੇ ਦਾ ਕਿਸੇ ਪਾਸੇ ਪੈਸੇ ਪੁੱਛੋ।
ਭਾਈ ਹੁਣ ਮੈਨੂੰ ਤਾਂ ਤੁਹਾਡਾ ਕਿਹੜਾ ਸੁਆਹ ਚਲਾ ਗਿਆ ਭਾਈ, ਮੈਨੂੰ ਤਾਂ ਲੱਗਦਾ ਵੀ ਤੁਸੀਂ ਝੇਡਾਂ ਕਰੀ ਜਾਂਦੇ ਹੋ।
ਐਵੇਂ ਰਾਤ ਨੂੰ ਸਿੱਧਾ ਬਹੁਤ ਚਲਾਕ ਆ ਬਾਬਾ ਉਹ ਬੰਦਾ ਉਹਦਾ।
ਮੈਨੂੰ ਕੰਜਰ ਤੋਂ ਸੱਠ ਸਾਲ ਦਾ ਮੈਂ ਹੋਇਆ ਪਿਆ, ਹੁਣ ਮੈਂ ਮਗਰ ਆਉਣ ਜੋਗਰਾ ਨਹੀਂ ਉਹਦੇ ਕਮਲੇ ਦੇ। ਅੱਜ ਨਹੀਂ ਟੱਕਰਿਆ ਤੁਹਾਨੂੰ?
ਉਹ ਨਾ ਨਾ ਤੈਨੂੰ ਨਹੀਂ ਟੱਕਰਿਆ ਕਿਤੇ ਵੀ।
ਸਾਨੂੰ ਨੀ ਟੱਕਰਿਆ ਵਾ ਕਿਤੇ ਵੀ।
ਬੜੀ ਗੱਲ ਹੈ ਯਾਰ, ਮੈਨੂੰ ਆਦਾ ਇੱਕ ਤਾਂ ਮੁੰਡਾ ਲੰਬੜਦਾਰਾਂ ਦਾ, ਇੱਕ ਪਤਾ ਨਹੀਂ ਹੋਰ ਕਿਹਦਾ ਆਦਾ। ਜਦ ਕਮਲੇ ਦੀ ਕਿਹੜਾ ਚੱਜ ਨਾਲ ਸਮਝ ਆਉਂਦੀ ਆ ਭਾਈ, ਦੇਖ ਲਓ।
ਨਹੀਂ ਤੈਨੂੰ ਨਹੀਂ ਟੱਕਰਿਆ ਕਿਤੇ, ਤੈਨੂੰ ਤਾਂ ਮੈਂ ਵੀ ਪਤਾ ਕਿਸੇ ਨੇ।
ਨਹੀਂ ਬਾਬਾ।
ਉਹ ਭਾਈ ਕਮਲੇ ਗੁੰਗਾਂ ਨੂੰ ਇਹੋ ਜਿਹੀਆਂ ਝੇਡਾਂ ਨਹੀਂ ਕਰੀਦੀਆਂ ਹੁੰਦੀਆਂ। ਕਮਲੇ ਉੱਤੋਂ ਸਿਆਲ ਦਾ ਮਹੀਨਾ ਦੋ ਅਸੀਂ ਜਾਣੇ ਆ।
ਅਸੀਂ ਕੀ ਝੇੜ ਕਰਤੀ?
ਹੋਰ ਕੀ ਸੁਆਹ।
ਚੱਲ ਬਾਬਾ ਯਾਰ, ਜਾਂਦੇ ਆ ਫਿਰ ਯਾਰ।
ਚੰਗਾ।
ਹਾਂ, ਇੱਕ ਤੇ ਦੋ ਤੇਰੀਆਂ ਵੀ ਦੋ ਚੁੱਕਤੀਆਂ ਮਿੱਤਰਾ।
ਦੋ ਪੱਤਰ ਨਾਲਾਂ ਦੇ ਅੰਗੁਲ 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 ਟੰਗ ਅੰਗ ਅੰਗ ਅੰਗ
ਓਏ ਉਹ ਬੁਲਟ ਤੇ ਆਉਂਦਾ ਕਮਲਾ ਓਏ।
ਅੱਜ ਫੇਰ ਆ ਗਿਆ ਕਮਲ ਓਏ।
ਟੰਗ ਅੰਗ ਅੰਗ ਟੰਗ ਅੰਗ ਅੰਗ ਟੰਗ ਅੰਗ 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 ਅੰਗ
ਅੱਜ ਇਹਦੇ ਸਕੀਮ ਨਾ ਕੱਢੀਏ ਕੋਈ, ਵਿਆਹ ਵਾਲੀ ਘੱਟ ਦਨੇ ਆ ਵੀ ਤੇਰਾ ਵਿਆਹ ਕਰਾ ਦੇ।
ਕਿਉਂ ਬੁਲਟ ਹੌਲੀ ਰੱਖ।
ਅੰਗ।
ਓ ਰੋਕੀ, ਓ ਰੋਕੀ,
ਮੈਂ ਨਹੀਂ ਬੁਲਾਉਂਦਾ ਦਾ ਤੁਹਾਨੂੰ।
ਕਿਉਂ?
ਓਏ ਕਿਉਂ, ਕੀ ਗੱਲ ਹੋ ਗਈ?
ਮੇਰੇ ਪਾਪੇ ਤੋਂ ਕੁੱਤ ਪਵਾ ਤੀ।
ਉਹ ਨਹੀਂ ਪਵਾਉਂਦੇ, ਉਰਾ ਗੱਲ ਸੁਣ ਇੱਕ।
ਬਈ ਉਹਦੇ ਅਸੀਂ ਥਾਕ ਬਣਾਉਂਦੇ ਪਤਾ ਤਿੰਨਾ ਲੇਟ ਉਹਦੇ।
ਓਏ ਤਾਂ
ਉਹ ਤੂੰ ਉਰਾ ਆ ਜਾ, ਗੱਲ ਤਾਂ ਸੁਣ ਲਾ।
ਕੀ ਗੱਲ ਥੋੜਾ ਬਈ ਆਪਣੇ ਤਾਟੀ ਆ ਯਾਰ।
ਗੱਲ ਤਾਂ ਕਹਿ ਕੇ ਸੁਣਨ ਦੀ।
ਓਏ ਤੇਰਾ ਵਿਆਹ ਨਾ ਕਰਵਾ ਦਈਏ?
ਹੈ
ਤੇਰਾ ਵਿਆਹ ਵਿਆਹ ਕਰਵਾਈਏ ਤੇਰਾ?
ਵਿਆਹ?
ਵਾਹ
ਹਾਂ, ਵਾਹ ਵਾਹ।
ਵਾਹ ਕਾ ਦੋ ਦਾ
ਹਾਂ
ਕੁ- ਕੁੜੀ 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 ਬਾਹਰੋਂ ਆਈ ਹੋਈ ਹੈ, ਤੇਰਾ ਵਿਆਹ ਕਰਾਣੇ ਪੈਂਟ ਵਾਟੀ।
ਹਾਂ ਚਲਾ ਦੋ। ਨਹੀਂ ਪਈਆਂ ਦਾ ਲਾਉਣਾ ਪੈਂਟ ਪੈਂਟ ਤਾਂ ਦਾਲ ਮੈਂ ਥੂੰਗਾ ਜਾ ਕੇ।
ਹਾਂ ਹਾਂ, ਪੈਂਟ ਪੱਟ ਵੀ ਇੱਧਰ ਦਾ ਓਏ।
ਉਹ ਤੋਂ ਤੋਂ ਹੀ ਨਾ ਦਾਲ ਪੈਂਟ ਨੂੰ ਤੀ ਹੁੰਦਾ ਨੀ ਮੇਰੇ ਨੀਤਲ ਪਾਈ ਆ।
ਟਾਕੀ ਲਗੋ। ਤੈਨੂੰ ਗ- ਤੇਰੀ ਗੱਲ ਸੁਣ, ਹੁਣ ਤੇਰਾ ਵਿਆਹ ਕਰਵਾ ਦੇਣਾ, ਸਾਨੂੰ ਰੁਪਈਏ ਲਿਆ ਕੇ ਦੇ।
ਤੇ ਮੇਰੇ ਮੇਰੀ ਗੱਲ
ਕਿੰਨੇ ਰੁਪਈਆਂ ਦੀ ਆ ਦੂੰ?
ਤਿੰਨ ਸੌ
ਤਿੰਨ ਸੌ ਰੁਪਈਏ ਲੈ ਕੇ ਦੇ।
ਕੱਲ੍ਹ ਨੂੰ ਤਾਂ ਦੇਖਣਾ ਆਉਂਗੇ ਫਿਰ।
ਹਾਂ,
ਤਹੇ ਦੀ ਬਹੂ ਆਉਦੀ।
ਬਾਹਲੀ ਸੋਹਣੀ ਆ।
ਬਾਹਲੀ ਸੋਹਣੀ ਆ।
ਅੱਜ ਤੈਨੂੰ ਦਿਖਾਵਾਂ, ਫੋਟੋ ਦਿਖਾਵਾਂ?
ਫੋਟੋ ਦਿਖਾ ਦੇ।
ਹਾਂ,
ਹਾਂਜੀ, ਅੱਜ ਤੇਰੇ ਨਾਲ ਸੋਹਣੀ ਹੈ।
ਉਹ ਥੱਤੀ ਗਲਾ ਲੂ ਮੇਰੇ ਨਾਲ ਬੁਲਾਏ।
ਹਾਂ, ਸੱਚੀ ਕਰਾਊਗੀ।
ਹੋਰ ਨਾ।
ਰੁਪਈਏ ਦੇ ਤਿੰਨ ਸੌ।
ਤਿੰਨ ਸੌ ਦੀ ਆ ਜਾਂਦੀ ਆ।
ਹਾਂ, ਅਸੀਂ ਆਪੇ ਕਰਾ ਦਾਂਗੇ ਯਾਰ।
ਤਿੰਨ ਸੌ ਦੀ ਆ ਜੂਗੀ, ਅਸੀਂ ਆਪੇ ਜਾ। ਜੇ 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 ਤੇਰਾ ਬਾਪੂ ਨਾ ਮੰਨਿਆ ਨਾ, ਜੇ ਉਹ ਕਹਿਣ ਲੱਗੇ ਵੀ ਤੈਨੂੰ ਕੌਣ ਦਿੰਦਾ, ਕਹਿੰਦਾ ਮੈਂ ਸਪਰੇਅ ਪੀਣਾ ਹੈ ਕਹਿੰਦੀ।
ਹਾਂ
ਹਾਂ
ਫੇਰ ਮਿਲ ਜਾਂਦੇ ਆਏ ਤਾਂ ਇਹ ਤੋਂ
ਮਿਲ ਜਾਂਦੇ ਆ ਤੈਨੂੰ,
ਹਾਂ ਹਾਂ ਹਾਂ,
ਸਿਰ ਪੇ ਪੀਣ ਤੋਂ ਮਿਲ ਜਾਣਗੇ।
ਤੈਨੂੰ ਮਿਲ ਜਾਣਗੇ ਪੈਸੇ, ਤੇਰੇ ਕੋਲ ਹੋਣਗੇ।
ਮੇਰੇ ਕੋਲ ਪਾਪੇ ਤੋਲੇ ਬਟੂਏ ਤੇ ਪਏ ਆ।
ਵਧੀਆ। ਉਹ ਉਦੋਂ ਤਿੰਨ ਸੌ ਰੁਪਏ ਲੈ, ਜੇ ਤੈਨੂੰ ਨਾ ਦਿੱਤੇ, ਕਹਿੰਦੇ ਬਾਪੂ ਮੈਂ ਸਪਰੇਅ ਪੀਣਾ, ਤੈਨੂੰ ਯੱਕ ਨੇ ਦੇ ਦੂ ਕੱਢ ਕੇ।
ਉਹ ਤੂੰ ਲਿਆ। ਹਾਂ
ਚੱਲ ਫਿਰ ਮੈਂ ਜਾਂਦਾ।
ਹਾਂ,
ਹਾਂ ਹਾਂ, ਬੁਲਟ ਲੈ ਕੇ ਜਾ ਛੇਤੀ।
ਬੁਲਟ ਲੈ ਕੇ ਜਾ।
ਓ ਦੰਗਾ ਬਈ ਮਾਂ ਆਉਂਦੀ ਆ ਮਾਂ ਦੁਨੀਆ
ਚੰਗਾ ਚੰਗਾ।
ਓਏ ਆ ਜਾ।
ਵਾਲਿਓ।
ਹਾਂ, ਓਏ ਬਣ ਗਈ ਗੱਲ, ਕਮਲੇ ਨੂੰ ਲਾਤੀ।
ਜੰਗਲ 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 ਘੁੰਮਣਾ ਵਿਆਹ ਦੇ ਵਿੱਚ ਨੱਚਦਾ ਫਿਰੇ ਨੀ ਮੁੰਡਾ ਆਪਣੇ ਆਪਣੇ ਬਲਾਂ ਦੇ ਵਿੱਚ ਨੱਚਦਾ। ਬਾਪੂ ਥੱਥਲੀ ਨਾਲ ਓਏ।
ਸਤਿ ਸ੍ਰੀ ਅਕਾਲ ਨੂੰ ਸਾਲਾ, ਤੂੰ ਕਿੱਥੇ ਮੇਲੇ ਤੋਂ ਆਇਆ?
ਭੈਣਾਂ ਦੇ ਸੀ ਇਹਨੂੰ ਤੈਨੂੰ ਇੰਨਾ ਮੈਂ ਇੱਜ਼ਤ ਦਿੱਤੀ ਆ, ਤੂੰ ਮੈਨੂੰ ਕਹਿੰਦਾ ਮੇਲੇ ਤੋਂ ਆਇਆ।
ਤੜਕੇ ਦਾ ਭੁੱਖਾ ਤੇ ਦਫਾ ਕਿੱਧਰ ਹੋਇਆ ਸੀ ਕੁੜੀ ਚੋਦ ਮੈਂ ਉਡੀਕੀ ਜਾਂਦਾ ਤੈਨੂੰ ਮੋਟੀ ਮੱਤ ਦਿਆ।
ਮੈਂ ਤਾਂ ਦਾ ਬਾਪੂ ਉੱਥੋਂ ਕਿਸੇ ਕੋਲੇ ਗਿਆ ਸੀ, ਬਤੋਲਾ ਮਿਲਿਆ ਸੀ ਮੈਨੂੰ।
ਹਾਂ,
ਤੇ ਮੈਨੂੰ ਕਹਿੰਦਾ ਤਿੰਨ ਸੌ ਰੁਪਏ ਤੇ ਤੈਨੂੰ ਬਹੂ ਲਿਆ ਕੇ ਦੇਊ।
ਉਹ ਕੁੜੀ ਦੇ ਖਸਮ ਦੇ ਕਮਲਿਆ, ਉਹ ਭੈਣ ਨੇ ਤਿੰਨ ਸੌ ਦਾ ਚਾਹ ਦੇ ਕੱਪ ਨਹੀਂ ਆਉਂਦੇ ਤੋਂ ਤੈਨੂੰ ਕਿਹੜਾ ਟੱਕਰਿਆ ਕੰਜਰ ਇਹ ਜਿਹਾ ਬਹੂ ਵਾਲਾ?
ਮੈਨੂੰ ਤਿੰਨ ਸੌ ਤੋਂ ਬਹੂ ਲਿਆ ਦੂ ਤਾਂ ਤੂੰ ਮੈਨੂੰ ਤਿੰਨ ਸੌ ਰੁਪਇਆ ਦੇ ਦੇ।
ਤੈਨੂੰ ਮੈਨੂੰ ਤਾਂ ਐਂ ਲੱਗਦਾ ਵੀ ਮੈਨੂੰ ਤੈਨੂੰ ਦੇਣਾ ਹੋਊ ਤਿੰਨ ਸੌ। ਉਹ ਕੁੱਤੇ ਦਾ ਸਾਲਾ ਤੈਨੂੰ ਇਹ ਜਿਹਾ ਟੱਕਰਿਆ ਕਿਹੜਾ ਸੀ?
ਮੈਨੂੰ ਤਾਂ ਤਾਂ ਮੈਨੂੰ ਮੈਂ ਥਲਪੇ ਵੀ ਪੀ ਦੂੰ ਨਾ ਦਿੱਤੇ।
ਤੈਨੂੰ ਮੈਂ ਸਪਰੇ ਮੈਂ ਬਣਾ ਸਪਰੇ ਆਇਆ ਸਪਰੇ ਦਾ ਇਹ ਭੈਣ ਦੀ ਬਹੂ ਆਇਆ ਬਹੁਤੀ ਦਾ ਤਿੰਨ ਸੌ ਦਾ ਖਿੱਤਰ ਵੀ ਨੀ ਮਾਰਦਾ, ਟੁੱਟ ਜੂ ਓਏ ਤੂਰਾ ਬਹੂ ਦਾ।
ਤੂੰ ਬਾਲ ਦਾ
ਖੜਾ ਹੋ ਜਾ ਤੂੰ ਤਰ,
ਮੈਨੂੰ ਤਾਂ ਬਹੂ ਲਾ ਦੇ ਦੇ, ਮੈਨੂੰ ਨੀ ਪਤਾ।
ਓਏ ਖੜਾ ਹੋ ਜਾ ਸਾਲਾ ਬਹੂ ਦਾ, ਮੈਂ ਕਿਹਾ ਪਿਉ ਤੈਨੂੰ ਨੇਕੜੂ।
ਤਿੰਨ ਸੌ ਰੁਪਇਆ ਦੇ, ਮੈਨੂੰ ਨੀ ਪਤਾ ਨੀ।
ਕੁੜੀ ਦੇ ਖਸਮ ਦੇ ਉਹੀ ਹੋਣਗੇ ਉਹਦੇ ਵਾਲੇ ਸੀ ਕਿਹੜੇ ਇਹ ਜਿਹੇ?
ਤਿੰਨ ਤਿੰਨ ਸੌ ਰੁਪਇਆ ਦੇ ਤੂੰ ਹੀ ਨੀ ਕਿਉਂ ਤੀ ਹੋਈ।
ਓਏ ਕਿਹੜੇ ਉਹ ਬਹੂ ਵਾਲੇ ਨੂੰ ਤਾਂ ਭੈਣ ਨੇ ਆਪ ਮਲੰਗ ਹੋਣਗੇ, ਗੋਲੀਆਂ ਖਾਣੇ ਤੈਨੂੰ ਇਹੀ ਲਿਆਉਣਗੇ ਬਹੂ। ਤੇ ਛਿੱਤਰ ਖਾਣੇ ਸੀ ਖਾ ਲੈ, ਹੋਰ ਖਾਣੇ ਨਾ।
ਮੈਨੂੰ ਤਿੰਨ ਮੈਂ ਤਾਂ ਦਿਲ ਇਹ ਵੀ ਨੂੰ
ਖੜਾ ਹੋ ਜਾ ਸਾਲਾ, ਸਪਰੇਅ ਨਾ ਫਿਰ ਮੈਂ ਤੈਨੂੰ ਦੇਵਾਂ ਸਮਾਰ ਕੇ ਬਹੂ। ਖੜਾ ਹੋ ਕੁੜੀ ਚੋਦ ਦਾ, ਚੱਲ ਤੂੰ ਕਰ ਕੁੱਟ ਗੱਲ ਆਪ ਗੱਲ ਨੇ ਮੈਨੂੰ ਲਿਆ ਕੁੱਟ।
ਮੈਂ ਨਹੀਂ ਦਾਦਾ ਯਾਰ।
ਉਹ ਕਰਦਾ ਕਿਆ ਕਰ-
ਮੈਂ ਨਹੀਂ ਦਾਦਾ, ਮੈਂ ਤਾਂ ਸੌਂਦਾ।
ਉਹ ਤੂੰ ਵੀ ਲਿਆ ਆਖੇ ਲੱਗ ਜਾ, ਕੀ ਲੈਣਾ ਤੂੰ? ਉਹ ਇਹੋ ਜਿਹੇ ਕਿਹੜੇ ਬੰਗਾਂ ਵਾਲੇ ਹੋਣਗੇ ਤੈਨੂੰ?
ਮੈਂ ਨਾ ਤਾਂ ਆਪ ਹੀ ਮੈਂ ਰੋਟੀ ਲਾਵਾਂ, ਮੈਨੂੰ ਤਾਂ ਲਿਆ ਦੇ ਦੇ।
ਓਏ ਤੂੰ ਵਗ ਜਾ ਪਰੇ, ਜੇ ਮਾਰਿਆ ਖੁੰਡਾ ਸਾਲੇ ਨੂੰ ਸੁੱਟ ਲਿਆ ਦੂੰ।
ਮੈਂ ਦੇਖੀ, ਮੈਂ ਨਾ ਦਾਦਾ।
ਕਰਦਾ ਇਹਦੇ ਨਾਲ ਸਾਲਾ ਤਿੰਨ ਸੌ ਤਾਂ ਭੈਣ ਨਾ ਕਾਰ ਵਾਲਾ ਨਹੀਂ ਜਾਂਦਾ ਬਹੂ ਲੈਣ ਵੀ ਅੱਡੇ ਤੋਂ।
ਮੈਨੂੰ ਨਾ ਬਾਈ ਨਾਲ ਮੈਂ ਨਹੀਂ ਬੋਲਦਾ ਲੈਣਾ।
ਬਸ ਠੀਕ ਹੈ ਭਾਈ, ਕਮਲਾ ਨਾ ਮਰੇ, ਕਮਲੇ ਦੀ ਮਾਂ ਮਰ ਜੇ ਤੇ ਕੋਈ ਹੋਰ ਜੰਮੂਗੀ। ਇਹਦੇ ਖਸਮ ਦਿਆਂ ਨੇ ਉਹ ਕਿਹਦੇ ਜਵਾਕ ਜਿਹਨੂੰ ਭੈਣ ਨੇ ਰੋਜ਼ ਡੱਕਾ ਨਵਾਂ ਲਾ ਕੇ ਭੇਜ ਦੇਣੇ ਇਹਨੂੰ।
ਮੈਨੂੰ ਕੋਈ ਮੈਨੂੰ ਜਾਵੇ।